ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਗਿਲਸ ਮੈਂਟੋਰ ਈ ਲਰਨਿੰਗ ਤੇ। ਤੇ ਅੱਜ ਹੈ 1 ਅਗਸਤ। ਸੋ ਗੱਲ ਕਰਦੇ ਹਾਂ ਅੱਜ ਦੇ ਇਤਿਹਾਸ ਦੀ। ਸੋ ਅੱਜ ਦੇ ਦਿਨ ਪੰਜਾਬ ਦੀ ਆਖਰੀ ਮਹਿਲਾ ਸ਼ਾਸਕ ਅਤੇ ਮਹਾਰਾਜਾ ਰਣਜੀਤ ਸਿੰਘ ਦੀ ਆਖਰੀ ਪਤਨੀ ਮਹਾਰਾਣੀ ਜਿੰਦ ਕੌਰ ਦੀ ਮੌਤ ਹੋਈ ਸੀ। ਸੋ ਗੱਲ ਕਰਦੇ ਹਾਂ ਉਹਨਾਂ ਦੀ। ਮਹਾਰਾਣੀ ਜਿੰਦ ਕੌਰ ਦਾ ਜਨਮ 1817 ਦੇ ਵਿੱਚ ਛਿਛੜੇ ਵਾਲੇ ਗੁਜਰਾਂਵਾਲਾ ਦੇ ਵਿੱਚ ਹੋਇਆ ਸੀ। 1835 ਦੇ ਵਿੱਚ ਉਹਨਾਂ ਦਾ ਵਿਆਹ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਹੋਇਆ ਸੀ ਅਤੇ 1838 ਵਿੱਚ ਉਹਨਾਂ ਨੇ ਪੰਜਾਬ ਦੇ ਆਖਰੀ ਸ਼ਾਸਕ ਤੇ ਮਹਾਰਾਜਾ ਰਣਜੀਤ ਸਿੰਘ ਦੇ ਸਭ ਤੋਂ ਛੋਟੇ ਪੁੱਤਰ ਮਹਾਰਾਜਾ ਦਲੀਪ ਸਿੰਘ ਨੂੰ ਜਨਮ ਦਿੱਤਾ ਸੀ। ਤੇ 1843 ਦੇ ਵਿੱਚ ਮਹਾਰਾਜਾ ਦਲੀਪ ਸਿੰਘ ਜਦੋਂ 5 ਸਾਲ ਦੇ ਸੀ ਤਾਂ ਮਹਾਰਾਣੀ ਜਿੰਦ ਕੌਰ ਨੂੰ ਰੀਜੈਂਟ ਬਣਾਇਆ ਗਿਆ ਸੀ, ਜਿਨ੍ਹਾਂ ਨੇ ਸਾਰਾ ਰਾਜਪਾਟ ਸੰਭਾਲਿਆ ਸੀ। ਤੇ 1845-46 ਦੇ ਦੌਰਾਨ ਜੋ ਐਂਗਲੋ ਸਿੱਖ ਵਾਰ ਦਾ ਸਮਾਂ ਸੀ, ਸੋ ਉਹਨਾਂ ਦੀ ਬਹਾਦਰੀ ਨੂੰ ਦੇਖ ਕੇ ਜਿਹੜੇ ਅੰਗਰੇਜ਼ ਸੀ ਉਹ ਸਮਝ ਗਏ ਸਨ ਕਿ ਸਭ ਤੋਂ ਬੜਾ ਖਤਰਾ ਮਹਾਰਾਣੀ ਜਿੰਦ ਕੌਰ ਹੈ। ਤਾਂ 1846 ਦੇ ਵਿੱਚ ਉਹਨਾਂ ਨੂੰ ਰਾਜਨੀਤਿਕ ਤੌਰ ਤੇ ਅਣਚਾਹੀ ਘੋਸ਼ਿਤ ਕਰ ਦਿੱਤਾ ਗਿਆ ਸੀ ਤੇ ਉਹਨਾਂ ਨੂੰ ਚੂਨਾਗੜ੍ਹ ਕਿਲ੍ਹੇ ਦੇ ਵਿੱਚ, ਜੋ ਕਿ ਯੂਪੀ ਦੇ ਵਿੱਚ ਹੈ, ਉੱਥੇ ਭੇਜ ਦਿੱਤਾ ਗਿਆ ਸੀ। ਫਿਰ 1849 ਦੇ ਵਿੱਚ ਉਹ ਨੇਪਾਲ ਚਲੇ ਗਏ ਸਨ ਤੇ 1860 ਦੇ ਵਿੱਚ ਦਲੀਪ ਸਿੰਘ ਨੂੰ ਮਿਲੇ ਸੀ ਇੰਗਲੈਂਡ ਦੇ ਵਿੱਚ। ਤੇ ਅਗਰ ਗੱਲ ਕਰਦੇ ਹਾਂ 1 ਅਗਸਤ 1863 ਦੇ ਵਿੱਚ ਕੈਂਸਿੰਗਟਨ ਲੰਡਨ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ। ਸੋ ਉਹਨਾਂ ਦੇ ਬੇਸ ਤੇ ਕਾਫੀ ਸਾਰੀ ਜਿਹੜੀਆਂ ਬੁੱਕਸ ਬਣੀਆਂ ਹੋਈਆਂ ਨੇ, ਸੋ ਤੁਸੀਂ ਉਹਨਾਂ ਨੂੰ ਪੜ੍ਹ ਸਕਦੇ ਹੋ। ਅਗਰ ਇਹਨਾਂ ਦੀ ਡਿਟੇਲ ਅਗਰ ਆਪਾਂ ਗੱਲ ਕਰੀਏ ਇਹਨਾਂ ਦੇ ਜੀਵਨ ਬਾਰੇ, ਸੋ ਤੁਸੀਂ ਉਹਨਾਂ ਦੀ ਡਿਟੇਲ ਪੜ੍ਹ ਸਕਦੇ ਹੋ। ਉਹਨਾਂ ਦੇ ਵਿੱਚੋਂ ਕੁਝ ਬੁੱਕਸ ਨੇ ਕਿ The Rebel Queen by Michael Moran, ਦੂਸਰੀ ਹੈ Sophia Princess Suffragette Revolutionary by Anita Anand, Maharani Jind Kaur by Sohan Singh Sital, Maharani Jind Kaur by Bakhshish Singh Nijjar ਤੇ ਇਹੋ ਜਿਹੀਆਂ ਹੋਰ ਵੀ ਬਹੁਤ ਸਾਰੀਆਂ ਮੂਵੀਜ਼ ਤੇ ਆਪਣੀਆਂ ਬੁੱਕਸ ਨੇ ਜਿਨ੍ਹਾਂ ਦੇ ਬਾਰੇ ਤੁਸੀਂ ਪੜ੍ਹ ਸਕਦੇ ਹੋ ਤੇ ਜਾਣਕਾਰੀ ਲੈ ਸਕਦੇ ਹੋ।